ਉਸ ਸਮੇਂ ਜਦੋਂ ਇਹ ਚੀਜ਼ਾਂ ਵਾਪਰੀਆਂ, ਅਸੀਂ ਵੀ ਨੌਜਵਾਨ ਸੀ, ਸਾਡੇ ਸਾਹਮਣੇ ਵੀ ਬਹੁਤ ਕੁਝ ਅਸੀਂ ਆਪਣੇ ਪਿੰਡਾਂ ਤੇ ਹੰਢਾਇਆ। ਅਕਾਲ ਪੁਰਖ ਦੀ ਕਿਰਪਾ ਨਾਲ ਇਸ ਖੂਨ ਦੀ ਜਿਹੜੀ ਹੋਲੀ ਖੇਡੀ ਗਈ ਸੀ, ਸਾਡੇ ਵਰਗਿਆਂ ਦੇ ਪੱਲੇ ਬਚੇ ਰਹੇ ਹੈ। ਆਏ ਕੌਮ ਦੇ ਗਦਾਰ ਲੋਕ ਹੈਗੇ ਜਿਨ੍ਹਾਂ ਨੇ ਰਾਜ ਕਰਨ ਦੇ ਨਾਂ ਤੇ ਪਿੱਠਾਂ 'ਤੇ ਛੁਰੇ ਮਾਰੇ ਸਿੱਖ ਪੰਥ ਦੇ ਵੀ, ਸਾਰੀ ਸਮੁੱਚੀ ਪੰਜਾਬੀਅਤ ਦੇ। ਇਹ ਸ਼੍ਰੋਮਣੀ ਕਮੇਟੀ ਤੇ ਈਵਨ ਅਕਾਲ ਤਖਤ ਤੇ ਵੀ ਅੱਜ ਕਬਜ਼ਾ ਜਿਹੜਾ ਹੈ ਉਹ ਬਾਦਲਕਿਆਂ ਦੇ ਤਨਖਾਹੀਏ ਲੋਕਾਂ ਦਾ ਹੈਗਾ। ਤੇ ਉਸ ਕਰਕੇ ਫਿਰ ਸੱਚ ਬੋਲਣ ਵਾਲੇ ਬੰਦਿਆਂ ਨੂੰ ਅੰਦਰ ਕੌਣ ਬਰਦਾਸ਼ਤ ਕਰੇ?
ਦੁਕਾਨਦਾਰੀ ਹੀ ਹੈ, ਫਿਰ ਕਾਹਦੀ ਪੰਥ ਤੇ ਕਾਹਦੀ ਪਾਰਟੀ ਪੰਥਕ?
ਕੁਝ ਲੋਕਾਂ ਦੇ ਪੰਥ ਖਤਰੇ 'ਚ ਰਹੇ ਹੈ ਹਮੇਸ਼ਾ ਹੀ, ਸਿਮਰਨਜੀਤ ਸਿੰਘ ਮਾਨ ਵਰਗੇ, ਜਿਨ੍ਹਾਂ ਦਾ ਮੈਂ ਧੰਨਵਾਦ ਕਰਦਾ ਸੰਗਰੂਰ ਹਲਕੇ ਦੇ ਵੋਟਰਾਂ ਦਾ ਵੀ ਕੁਝ ਗੰਦ ਤਾਂ ਮਗਰੋਂ ਲੱਥੇ ਹੈ। ਪੰਥ ਦੇ ਨਾਂ ਤੇ ਜਿਹੜੀ ਰਾਜਨੀਤੀ, ਖਾਲਿਸਤਾਨ ਦੇ ਨਾਂ ਤੇ ਜਿਹੜੀ ਰਾਜਨੀਤੀ ਕੀਤੀ ਗਈ ਹੈ, ਉਹ ਬਿਲਕੁਲ ਜਿਹੜੀ ਹੈਗੀ ਹੈ ਉਹ ਖੂਨੀ ਹੋਲੀਆਂ ਦੇ ਵਿੱਚ ਤਬਦੀਲ ਹੋਈ ਹੈ। ਨਾ ਆਪਦੀ ਔਲਾਦਾਂ ਨੂੰ ਕਦੇ ਤੱਤਾ ਹਵਾ ਲੱਗੀ ਇਹਨਾਂ ਦੇ ਨੂੰ, ਨਾ ਇਹਨਾਂ ਨੂੰ ਕੁਛ ਹੋਰ ਹੋਇਆ। ਆਮ ਪੰਜਾਬੀ, ਆਮ ਲੋਕ ਜਿਹੜੇ ਹੈਗੇ ਨੌਜਵਾਨ ਘਾਣ ਹੋਇਆ। ਉਹਨਾਂ ਦਾ ਤਾਂ ਪੰਥ ਪਹਿਲੀ ਗੱਲ ਤਾਂ ਅੱਜ ਚੁਰਾਸੀ ਤੋਂ ਲੈ ਕੇ ਹੀ ਜਿਹੜਾ ਹੈਗਾ ਖਤਰੇ 'ਚ ਰਿਹਾ, ਖਾਲਿਸਤਾਨ ਦੀ ਮੰਗ ਰਹੀ ਹੈ। ਜਵਾਨੀ ਦਾ ਲਹੂ ਬਹੁਤ ਮਿੱਠਾ ਲੱਗਦਾ ਰਿਹਾ ਤੇ ਆਪਣੇ ਤੋਂ ਕਦੇ ਤੱਤੀ ਵਾ ਲੱਗੀ ਨਹੀਂ ਉਹਨਾਂ ਨੂੰ। ਅਕਾਲੀਆਂ ਦੇ ਪੰਥ ਨੂੰ ਕਦੋਂ ਖਤਰਾ ਹੁੰਦਾ? ਜਦੋਂ ਸਰਕਾਰ ਨਹੀਂ ਹੁੰਦੀ। ਸਰਕਾਰ ਹੁੰਦੀ ਫਿਰ ਬੰਦੀ ਸਿੰਘ ਵੀ ਨਹੀਂ ਦਿਸਦੇ, ਫਿਰ ਪੰਥ ਨੂੰ ਵੀ ਕੋਈ ਖਤਰਾ ਨਹੀਂ ਹੈਗਾ। ਅੱਜ ਨਹੀਂ, ਅੱਜ ਸਾਡਾ ਸਭ ਕੁਝ ਹੈਗਾ ਪੂਰੇ ਪੂਰਾ ਜਿਹੜਾ ਹੈਗਾ ਬਚਾਉਣ ਦਾ ਠੇਕਾ ਲਿਆ ਹੋਇਆ। ਪਿੱਛੇ ਜੇ ਪੰਜਾਬ ਯਾਤਰਾ ਜਿਹੜੀ ਕੱਢੀ ਸੀ ਤੇ ਲੋਕਾਂ ਨੇ ਵਿਖਾਤਾ ਨਾ ਟਿਕਾਣਾ ਕਿ ਸਾਨੂੰ ਉੱਥੇ ਬੋਲਣ ਨਹੀਂ ਦਿੱਤਾ ਜਾ ਰਿਹਾ ਸੀ, ਧੱਕੇ ਮਾਰੇ ਜਾਂਦੇ ਸੀ। ਇਸ ਕਰਕੇ ਅਸੀਂ ਸੱਚ ਜਿਹੜਾ ਹੈਗਾ ਬਾਹਰ ਖੜ੍ਹ ਕੇ ਬੋਲਦੇ ਹਾਂ, ਔਰ ਜਿਹੜਾ ਸੱਚ ਹੁੰਦਾ ਭਾਵੇਂ ਅੰਦਰ ਖੜ੍ਹ ਕੇ ਬੋਲਿਆ ਜਾਵੇ, ਭਾਵੇਂ ਬਾਹਰ ਖੜ੍ਹ ਕੇ ਬੋਲਿਆ ਜਾਵੇ, ਉਹਦੀ ਆਵਾਜ਼ ਬਹੁਤ ਉੱਚੀ ਹੁੰਦੀ ਔਰ ਉਹ ਬਹੁਤ ਦੂਰ ਤੱਕ ਜਾਂਦੀ।
ਦਿਵਸ ਹੈ ਛੇ ਜੂਨ ਦੋ ਹਜ਼ਾਰ ਚੌਵੀ, ਲਗਭਗ ਚਾਲੀ ਸਾਲ ਬੀਤ ਚੁੱਕੇ ਨੇ ਔਰ ਉਹ ਜ਼ਖਮ ਅਜੇ ਵੀ ਅੱਲੇ ਨੇ। ਅੱਜ ਉਹਨਾਂ ਜ਼ਖਮਾਂ ਨੂੰ ਦੁਬਾਰਾ ਚੇਤੇ ਕੀਤਾ ਜਾ ਰਿਹਾ ਹੈ। ਚੁਰਾਸੀ ਦੇ ਵਿੱਚ ਜੋ ਘੱਲੂਘਾਰਾ ਵਾਪਰਿਆ, ਉਸ ਤੋਂ ਬਾਅਦ ਜੋ ਕੁਝ ਵਾਪਰਿਆ, ਹਰ ਇੱਕ ਚੀਜ਼ ਨੂੰ ਯਾਦ ਕਰਕੇ ਤੇ ਆਪਣਾ ਇਤਿਹਾਸ ਦੁਬਾਰਾ ਲੋਕਾਂ ਅੱਗੇ ਲਿਆਉਣ ਦੀ ਕੋਸ਼ਿਸ਼, ਆਪਣੇ ਅੱਗੇ ਲਿਆਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸੇ ਮੇਰੇ ਨਾਲ ਜੋ ਸ਼ਖਸ ਅੱਜ ਮੌਜੂਦ ਨੇ, ਅੱਜ ਇਸ ਸਮਾਗਮ ਦੇ ਵਿੱਚ ਮੌਜੂਦ ਨੇ, ਸਾਬਕਾ D S P Balwinder Singh Sekhon, ਹੁਣੇ ਹੀ ਐਮਪੀ ਦੀ ਚੋਣ ਵੀ ਲੜ ਹਟੇ ਨੇ ਔਰ ਜੋ ਇਸ ਦਿਨ ਨੂੰ ਲੈ ਕੇ ਉਹਨਾਂ ਦੀ ਪ੍ਰਤੀਕਿਰਿਆ ਜਾਣਨ ਦੀ ਕੋਸ਼ਿਸ਼ ਕਰਦੇ। ਸੇਖੋਂ ਸਾਹਿਬ, ਅੱਜ ਇੱਥੇ ਆਏ ਹੋ, ਕੀ ਕੀ ਕਹਿਣਾ?
ਦੇਖੋ ਜੀ, ਭਾਈ ਬਲਦੇਵ ਸਿੰਘ ਵਡਾਲਾ ਜਿਹੜੇ ਹਜ਼ੂਰੀ ਰਾਗੀ ਸੀਗੇ, ਉਹ ਤਿੰਨ ਸੌ ਅਠਾਈ ਸਰੂਪ ਜਿਹੜੇ ਚੋਰੀ ਹੋਏ ਹੈ, ਉਹਨਾਂ ਦਾ ਪਿਛਲੇ ਤਰਤਾਲੀ ਮਹੀਨਿਆਂ ਤੋਂ ਸੰਘਰਸ਼ ਕਰ ਰਹੇ ਹੈ। ਤਾਂ ਪਿਛਲੇ ਚੋਣਾਂ ਦੌਰਾਨ ਜਾਂ ਉਸ ਤੋਂ ਵੀ ਪਹਿਲਾਂ ਤੋਂ ਸਾਡਾ ਉਹਨਾਂ ਨਾਲ ਰਾਬਤਾ ਰਿਹਾ। ਬਹੁਤ ਦੇਰ ਤੋਂ ਮੇਰੇ ਵੀ ਮਨ ਦੀ ਇੱਛਾ ਸੀ, ਹਾਲਾਂਕਿ ਉਸ ਸਮੇਂ ਜਦੋਂ ਇਹ ਚੀਜ਼ਾਂ ਵਾਪਰੀਆਂ ਅਸੀਂ ਵੀ ਨੌਜਵਾਨ ਸੀ, ਸਾਡੇ ਸਾਹਮਣੇ ਵੀ ਬਹੁਤ ਕੁਝ ਅਸੀਂ ਆਪਣੇ ਪਿੰਡਾਂ ਤੇ ਹੰਢਾਇਆ। ਭਾਵੇਂ ਕਿ ਬਾਅਦ ਵਿੱਚ ਪੁਲਿਸ ਅਫਸਰ ਹੋਣ ਦੇ ਨਾਤੇ ਬਹੁਤ ਕੁਝ ਹੋਰ ਵੀ ਸੀ ਵੇਖਿਆ ਔਰ ਮੈਂ ਬਹੁਤ ਸਾਂਝਾ ਕਰਦਾ ਰਹਿੰਦਾ ਹੁੰਦਾ ਬਹੁਤ ਵਾਰੀ, ਕਿਉਂਕਿ ਅਕਾਲ ਪੁਰਖ ਦੀ ਕਿਰਪਾ ਨਾਲ ਇਸ ਖੂਨ ਦੀ ਜਿਹੜੀ ਹੋਲੀ ਖੇਡੀ ਗਈ ਸੀ, ਸਾਡੇ ਵਰਗਿਆਂ ਦੇ ਪੱਲੇ ਬਚੇ ਰਹੇ ਹੈ। ਤਾਂ ਅੱਜ ਜਿਹੜਾ ਇੱਥੇ ਆ ਕੇ ਸਿਰ ਨੀਵਾਂ ਨਹੀਂ ਹੁੰਦਾ, ਤਾਂ ਫਿਰ ਵੀ ਭਾਈ ਵਡਾਲਾ ਸਾਹਿਬ ਜਿਹੜਾ ਇਹ ਉਪਰਾਲਾ ਕਰ ਰਹੇ ਹੈ, ਉਹ ਤਰਤਾਲੀ ਮਹੀਨਿਆਂ ਤੋਂ ਜਿਹੜਾ ਚੱਲ ਰਿਹਾ ਹੈ ਇੱਕ ਅੰਦੋਲਨ ਹੈ, ਉਹਨੂੰ ਬਿਲਕੁਲ ਇਗਨੋਰ ਕੀਤਾ ਜਾ ਰਿਹਾ ਹੈ ਸਮੇਂ ਦੀਆਂ ਸਰਕਾਰਾਂ ਵੱਲੋਂ। ਸਭ ਤੋਂ ਪਹਿਲਾਂ ਵੀ, ਫਿਰ ਉਸ ਤੋਂ ਬਾਅਦ ਜਿਹੜੀ ਪਿਛਲੀ ਸਰਕਾਰ ਸੀ ਤੇ ਹੁਣ ਜਿਹੜੇ ਇਹ ਹੈਗੇ ਆ ਆਪ ਵਾਲੇ ਹੈ। ਤਾਂ ਮੈਂ ਭਾਈ ਸਾਹਿਬ ਨੂੰ ਬੇਨਤੀ ਕੀਤੀ ਸੀ ਕਿ ਇਹਨਾਂ ਦੀ ਹਿੱਕ ਤੇ ਦੀਵਾ ਬਾਲਣਾ ਚਾਹੀਦਾ, ਤੇ ਜੇ ਇਹਨਾਂ ਨੇ ਮੇਰੀ ਬੇਨਤੀ ਪ੍ਰਵਾਨ ਕੀਤੀ ਤਾਂ ਇਹ ਧਰਨਾ ਜਿਹੜਾ ਹੈਗਾ ਇਹਦੇ ਨਾਲ ਨਾਲ ਸੰਗਰੂਰ ਦੀ ਧਰਤੀ ਤੇ ਵੀ ਕਿਸੇ ਜਗ੍ਹਾ ਤੋਂ ਜਿਹੜਾ ਲਾਉਣ ਬਾਰੇ ਮੈਂ ਇਹਨਾਂ ਨੂੰ ਬੇਨਤੀ ਕੀਤੀ ਹੈ, ਤੇ ਜੇ ਇਹਨਾਂ ਨੇ ਉਹ ਮੰਨੀ ਤਾਂ ਮੈਂ ਬਹੁਤ ਸ਼ੁਕਰਗੁਜ਼ਾਰ ਹੋਊਂਗਾ, ਕਿਉਂਕਿ ਸੰਗਰੂਰ ਬੇਸ਼ੱਕ ਆ ਕੁਝ ਦਿਨ ਪਹਿਲਾਂ, ਕੱਲ੍ਹ ਦੀ ਗੱਲ ਹੀ ਹੈ, ਇੱਕ ਬਹੁਤ ਵੱਡੀ ਧੋਖੇ ਦੇ ਨਾਲ ਜਿਹੜੀ ਖਾਸ ਤੌਰ ਤੇ ਸੰਗਰੂਰ ਦੀ ਸੀਟ ਜਿੱਤੀ ਇਹਨਾਂ ਨੇ। ਇਹਦੇ ਬਾਰੇ ਮੈਂ ਡਿਟੇਲ ਵਿੱਚ ਬਾਅਦ ਦੀ ਗੱਲ ਕਰਾਂਗਾ, ਕਿਉਂਕਿ ਇਹੋ ਜਿਹਾ ਕੋਈ ਕੰਮ ਨਹੀਂ ਸੀ ਪੰਜਾਬ ਦੇ ਵਿੱਚ ਜਿਹੜਾ ਇਹਨਾਂ ਨੇ ਸੰਗਰੂਰ 'ਚ ਨਹੀਂ ਕੀਤਾ। ਤੇ ਫਿਰ ਜੇ ਦੋ ਸੀਟਾਂ ਦਸ ਦਸ ਹਜ਼ਾਰ ਦੇ ਮਾਰਜਨ ਤੇ ਜਿੱਤਦੀਆਂ ਤੇ ਸੰਗਰੂਰ ਵਾਲਿਆਂ ਨੇ ਪੌਣੇ ਦੋ ਲੱਖ ਵੋਟ ਇਹਨਾਂ ਨੂੰ ਜਿੱਤ ਵਾਸਤੇ ਦਿੱਤੀ ਹੈ, ਉਹਦੇ ਬਾਰੇ ਤਫਸੀਲ ਜਿਹੜੀ ਬਾਅਦ 'ਚ ਦੱਸਾਂਗੇ। ਬਹੁਤ ਕੁਝ ਸਾਹਮਣੇ ਸਾਹਮਣੇ ਆਇਆ ਹੈ, ਉਹਦੀ ਵੀ ਗੱਲ ਕਰਾਂਗੇ। ਪਰ ਅੱਜ ਜਿਹੜਾ ਇੱਥੇ ਆਉਣਾ ਹੋਇਆ ਉਹ ਭਾਈ ਵਡਾਲਾ ਸਾਹਿਬ ਦਾ ਜਿਹੜਾ ਸੰਘਰਸ਼ ਹੈ, ਇਹਨੂੰ ਆਉਣ ਵਾਲੇ ਸਮੇਂ ਵਿੱਚ ਨਵਾਂ ਰੂਪ ਦੇਣ ਵਾਸਤੇ ਸੰਗਰੂਰ ਸ਼ਿਫਟ ਕਰਨ ਜਾਂ ਉੱਥੇ ਵੀ ਇਹਦੇ ਬਾਰੇ ਕੋਈ ਵਿਚਾਰ ਕਰਨ ਵਾਸਤੇ ਇੱਕਦਮ, ਕਿਉਂਕਿ ਜਿਹੜੀ ਰਾਜਧਾਨੀ ਹੈ ਉਹ ਬੜੇ ਭੁਲੇਖੇ ਦੀ ਹੈ, ਉੱਥੇ ਕੁਝ ਨਹੀਂ ਹੈਗਾ, ਉੱਥੇ ਬੜਾ ਕੁਝ ਹੋਇਆ ਜਿਹੜਾ ਆਉਣ ਵਾਲੇ ਸਮੇਂ ਵਿੱਚ ਲੋਕਾਂ ਦੇ ਸਾਹਮਣੇ ਰੱਖਾਂਗੇ। ਤਾਂ ਮੇਨ ਕਾਰਨ ਸੀ ਕਿ ਸ਼ਹੀਦਾਂ ਨੂੰ ਸ਼ਰਧਾਂਜਲੀ ਦੇਣਾ ਹਰ ਸਿੱਖ ਦਾ ਜਿਹੜਾ ਹੈਗਾ ਉਹ ਵੈਸੇ ਹੀ ਫਰਜ਼ ਹੈ ਕਿ ਬਹੁਤ ਵੱਡਾ ਘੱਲੂਘਾਰਾ ਜਿਹੜਾ ਉਦੋਂ ਵਾਪਰਿਆ, ਉਹਦੇ ਵਿੱਚ ਨੌਜਵਾਨੀ ਦਾ ਜਿਹੜਾ ਘਾਣ ਹੋਇਆ, ਭਾਵੇਂ ਉਹ ਇਸ ਪਾਸੇ ਖੜੇ ਸੀ ਭਾਵੇਂ ਉਸ ਪਾਸੇ ਖੜੇ ਸੀ। ਮੈਂ ਆਪਣੀ ਗੱਲਬਾਤ ਵਿੱਚ ਅਕਸਰ ਦੱਸਦਾ ਰਹਿੰਦਾ ਹੁੰਦਾ, ਤਾਂ ਸੋ ਉਹ ਦਿਨ ਦੇ ਵਿੱਚ ਆ ਕੇ ਇੱਥੇ ਜਿਹੜਾ ਆਪਣਾ ਨਤਮਸਤਕ ਹੋਣਾ ਹਰ ਇੱਕ ਪੰਜਾਬੀ ਦਾ, ਹਰ ਇੱਕ ਸਿੱਖ ਦਾ ਜਿਹੜਾ ਪਹਿਲਾ ਮੁੱਢਲਾ ਜਿਹੜਾ ਹੈਗਾ ਉਹ ਫਰਜ਼ ਬਣਦਾ। ਤੇ ਨਾਲ ਹੀ ਜਿਹੜਾ ਇਸ ਸੰਘਰਸ਼ 'ਚ ਚੱਲ ਰਿਹਾ ਹੈ, ਆਹ ਕੌਮ ਦੇ ਗਦਾਰ ਲੋਕ ਹੈਗੇ ਜਿਨ੍ਹਾਂ ਨੇ ਰਾਜ ਕਰਨ ਦੇ ਨਾਂ ਤੇ ਪਿੱਠਾਂ 'ਤੇ ਛੁਰੇ ਮਾਰੇ ਸਿੱਖ ਪੰਥ ਦੇ ਵੀ ਔਰ ਸਾਰੀ ਸਮੁੱਚੀ ਪੰਜਾਬੀਅਤ ਦੇ, ਇਹ ਲੋਕ ਜਿਹੜੇ ਹੈਗੇ ਆਉਣ ਵਾਲੇ ਸਮੇਂ ਵਿੱਚ ਇਹਨਾਂ ਕੋਲੋਂ ਜਿਹੜਾ ਉਹ ਹਿਸਾਬ ਲੈਣੇ ਜਿਹੜੇ ਉਹ ਇਹੋ ਜਿਹੇ ਲੋਕ ਹੀ ਲੈ ਸਕਣਗੇ। ਸ਼ਹੀਦਾਂ ਦੇ ਪਰਿਵਾਰਾਂ ਦੇ ਅਜਿਹੇ ਲੋਕ ਇੱਥੇ ਅੱਜ ਵੇਖੇ ਹੈ, ਚੌ ਸਤਾਰਾਂ ਸਾਲ ਦਿਨਾਂ ਦੇ ਬੱਚੇ ਦੀ ਮਾਂ, ਸਤਾਰਾਂ ਦਿਨ ਦੇ ਬੱਚੇ ਨੂੰ ਸ਼ਹੀਦ ਕੀਤਾ ਗਿਆ, ਉਹਦੀ ਮਾਂ ਵੀ ਅੱਜ ਜਿਹੜੀ ਇੱਕ ਬਿਰਧ ਅਵਸਥਾ ਵਿੱਚ ਸਾਡੇ ਸਾਹਮਣੇ ਹੈ। ਤਾਂ ਬਹੁਤ ਕੁਝ ਜਿਹੜਾ ਆਉਂਦਾ, ਲੂੰ ਕੰਡੇ ਖੜੇ ਹੁੰਦੇ ਗੱਲਾਂ ਸੁਣ ਕੇ। ਤਾਂ ਮੈਂ ਧੰਨਵਾਦ ਕਰਦਾ ਭਾਈ ਵਡਾਲਾ ਸਾਹਿਬ ਦਾ ਤੇ ਬੇਨਤੀ ਮੈਂ ਕੀਤੀ ਆਉਣ ਵਾਲੇ ਸਮੇਂ ਵਿੱਚ ਕੁਝ ਨਵੇਂ ਜਿਹੜੇ ਐਕਸ਼ਨ ਹੈ ਤੁਹਾਨੂੰ ਵੇਖਣ ਨੂੰ ਮਿਲਣਗੇ।
ਅੱਜ ਅੱਜ ਇੱਥੇ ਵੀ ਸਮਾਗਮ ਮਨਾਇਆ ਗਿਆ ਹੈ ਤੇ ਸ੍ਰੀ ਅਕਾਲ ਤਖਤ ਸਾਹਿਬ ਵੀ ਸਮਾਗਮ ਮਨਾਇਆ ਗਿਆ, ਪਰ ਦੋਵਾਂ ਦੇ ਵਿੱਚ ਫਰਕ ਆ ਤੁਹਾਨੂੰ ਲੱਗਦਾ ਪਿਆ?
ਉਹ ਭਾਈ ਸਾਹਿਬ ਹੁਣੇ ਆਪਣੀ ਗੱਲਬਾਤ ਦੱਸ ਰਹੇ ਸੀ ਕਿ ਅੰਦਰ ਜਿਹੜੀ ਹੈਗੀ ਗੱਲਬਾਤ ਕਰਨ ਨਹੀਂ ਦਿੱਤੀ ਜਾ ਰਹੀ ਕਿਉਂਕਿ ਕਬਜ਼ਾ ਬਾਦਲ ਕਿਆਂ ਦਾ। ਇਹ ਸ਼੍ਰੋਮਣੀ ਕਮੇਟੀ ਤੇ ਈਵਨ ਅਕਾਲ ਤਖਤ ਤੇ ਵੀ ਅੱਜ ਕਬਜ਼ਾ ਜਿਹੜਾ ਹੈ ਉਹ ਬਾਦਲ ਕਿਆਂ ਦੇ ਤਨਖਾਹੀਏ ਲੋਕਾਂ ਦਾ ਹੈਗਾ, ਤੇ ਉਸ ਕਰਕੇ ਫਿਰ ਸੱਚ ਬੋਲਣ ਵਾਲੇ ਬੰਦਿਆਂ ਨੂੰ ਅੰਦਰ ਕੌਣ ਬਰਦਾਸ਼ਤ ਕਰੇ? ਤਾਂ ਇਸ ਕਰਕੇ ਜੇ ਸੱਚ ਜਿਹਨੇ ਬੋਲਣਾ ਹੈ, ਜੋ ਸੱਚ ਇੱਥੇ ਬੋਲਿਆ ਗਿਆ, ਇਹ ਅੰਦਰ ਜਿਹੜੀ ਦੁਕਾਨਦਾਰੀ ਬਣੀ ਹੋਈ ਹੈ ਬਾਦਲ ਪਰਿਵਾਰ ਦੀ, ਉੱਥੇ ਬੋਲਣ ਦੀ ਜਿਹੜੀ ਹਿੰਮਤ ਜਾਂ ਕਿਸੇ ਨੂੰ ਇਜਾਜ਼ਤ ਜਿਹੜੀ ਹੈਗੀ ਹੈ, ਉਹ ਹਿੰਮਤ ਤਾਂ ਬਹੁਤ ਹੈਗੀ, ਇਜਾਜ਼ਤ ਨਹੀਂ ਮਿਲਦੀ। ਤੇ ਇਸ ਕਰਕੇ ਉਹਨਾਂ ਨੇ ਦੱਸਿਆ, ਆਪਣੀ ਪੀੜਾ ਬਿਆਨ ਕੀਤੀ ਹੈ ਕਿ ਸਾਨੂੰ ਉੱਥੇ ਬੋਲਣ ਨਹੀਂ ਦਿੱਤਾ ਜਾ ਰਿਹਾ ਸੀ, ਧੱਕੇ ਮਾਰੇ ਜਾਂਦੇ ਸੀ, ਇਸ ਕਰਕੇ ਅਸੀਂ ਸੱਚ ਜਿਹੜਾ ਹੈਗਾ ਬਾਹਰ ਖੜ੍ਹ ਕੇ ਬੋਲਦੇ ਹਾਂ। ਔਰ ਜਿਹੜਾ ਸੱਚ ਹੁੰਦਾ ਭਾਵੇਂ ਅੰਦਰ ਖੜ੍ਹ ਕੇ ਬੋਲਿਆ ਜਾਵੇ ਭਾਵੇਂ ਬਾਹਰ ਖੜ੍ਹ ਕੇ ਬੋਲਿਆ ਜਾਵੇ, ਉਹਦੀ ਆਵਾਜ਼ ਬਹੁਤ ਉੱਚੀ ਹੁੰਦੀ ਔਰ ਉਹ ਬਹੁਤ ਦੂਰ ਤੱਕ ਜਾਂਦਾ।
ਜੇ ਜੇ ਦੁਕਾਨਦਾਰੀ ਹੀ ਹੈ ਫਿਰ ਕਾਹਦੀ ਪੰਥ ਤੇ ਕਾਹਦੀ ਪਾਰਟੀ ਪੰਥਕ?
ਕੌਣ ਕਹਿੰਦਾ? ਫਿਰ ਤਾਂ ਗੱਲਾਂ ਹੀ ਹੈ ਨਾ, ਇਹ ਤਾਂ ਅਖਬਾਰ ਕਹਿੰਦੇ ਆ, ਇਹ ਮੀਡੀਆ ਕਹਿੰਦਾ, ਇਹ ਇਹਨਾਂ ਦੇ ਲੀਡਰ ਕਹਿੰਦੇ ਆ, ਇਹ ਜਿਹੜਾ ਝੂਠ ਤਬਾਨ ਜਿਹੜਾ ਫੈਲਾਉਣ ਵਾਲਾ ਤੰਤਰ ਹੈ ਇਹਨਾਂ ਦਾ, ਉਹ ਕਹਿੰਦਾ। ਹੋਰ ਇਹਨਾਂ ਦਾ ਪੰਥ ਨਾਲ ਲੈਣਾ ਦੇਣਾ ਹੀ ਕੋਈ ਨਹੀਂਗਾ। ਕੁਝ ਲੋਕਾਂ ਦੇ ਪੰਥ ਖਤਰੇ 'ਚ ਰਹੇ ਆ ਹਮੇਸ਼ਾ ਹੀ, ਸਿਮਰਨਜੀਤ ਸਿੰਘ ਮਾਨ ਵਰਗੇ, ਜਿਨ੍ਹਾਂ ਦਾ ਮੈਂ ਧੰਨਵਾਦ ਕਰਦਾ ਸੰਗਰੂਰ ਹਲਕੇ ਦੇ ਵੋਟਰਾਂ ਦਾ ਵੀ ਕੁਝ ਗੰਦ ਤਾਂ ਮਗਰੋਂ ਲੱਥੇ ਹੈ, ਠੀਕ ਹੈ। ਤੇ ਇਸ ਕਰਕੇ ਪੰਥ ਦੇ ਨਾਂ ਤੇ ਜਿਹੜੀ ਰਾਜਨੀਤੀ, ਖਾਲਿਸਤਾਨ ਦੇ ਨਾਂ ਤੇ ਜਿਹੜੀ ਰਾਜਨੀਤੀ ਕੀਤੀ ਗਈ ਹੈ, ਉਹ ਬਿਲਕੁਲ ਜਿਹੜੀ ਹੈਗੀ ਹੈ ਉਹ ਖੂਨੀ ਹੋਲੀਆਂ ਦੇ ਵਿੱਚ ਤਬਦੀਲ ਹੋਈ ਹੈ। ਔਰ ਇਹਨਾਂ ਲੋਕਾਂ ਨੇ ਰਾਜ ਕੀਤਾ ਜਿਨ੍ਹਾਂ ਨੇ, ਉਹਨਾਂ ਨੇ ਨਾ ਆਪਦੀ ਔਲਾਦਾਂ ਨੂੰ ਕਦੇ ਤੱਤਾ ਹਵਾ ਲੱਗੀ ਇਹਨਾਂ ਦੇ ਨੂੰ, ਨਾ ਇਹਨਾਂ ਨੂੰ ਕੁਛ ਹੋਰ ਹੋਇਆ। ਆਮ ਪੰਜਾਬੀ, ਆਮ ਲੋਕ ਜਿਹੜੇ ਹੈਗੇ ਨੌਜਵਾਨ ਘਾਣ ਹੋਇਆ ਤੇ ਲੋਕ ਜਾਗਦੇ ਆ ਤੇ ਆਉਣ ਵਾਲਾ ਸਮਾਂ ਜਿਹੜਾ ਹੈਗਾ ਬਿਲਕੁਲ ਪੰਜਾਬ ਦੀਆਂ ਕੋਈ ਨਵੀਆਂ ਹਵਾਵਾਂ ਵਗਣ ਵਾਸਤੇ ਜਿਹੜਾ ਤਿਆਰ ਹੋ ਰਿਹਾ। ਸਮਾਂ ਜਦੋਂ ਵੀ ਬਦਲਦਾ ਉਦੋਂ ਫਿਰ ਬਹੁਤ ਕੁਝ ਵੇਖਣ ਨੂੰ ਮਿਲਦਾ ਹੁੰਦਾ। ਉਮੀਦ ਕਰਦੇ ਹਾਂ ਕਿ ਇਹੋ ਜਿਹੀਆਂ ਬਦਲਾਅ ਜਿਹੜੇ ਆਉਣ ਵਾਲੇ ਸਮੇਂ ਵਿੱਚ ਅਕਾਲ ਪੁਰਖ ਦੀ ਕਿਰਪਾ ਨਾਲ ਵੇਖਣ ਨੂੰ ਮਿਲਣਗੇ।
ਤੁਸੀਂ ਜ਼ਰੂਰ ਤੁਸੀਂ ਜ਼ਿਕਰ ਕੀਤਾ ਆ ਸਿਮਰਨਜੀਤ ਸਿੰਘ ਮਾਨ ਦਾ, ਮੈਂ ਜ਼ਿਆਦਾ ਡਿਟੇਲ ਅਜੇ ਨਹੀਂ ਸੀ ਲੈਣੀ, ਜਿਵੇਂ ਤੁਸੀਂ ਕਹਿ ਰਹੇ ਹੋ ਰੁੱਕ ਕੇ ਗੱਲ ਕਰਾਂਗੇ, ਪਰ ਤਾਂ ਵੀ ਸਿਮਰਨਜੀਤ ਸਿੰਘ ਮਾਨ ਤਾਂ ਦਾਅਵਾ ਕਰਦੇ ਨੇ ਕਿ ਜੋ ਸੰਗਰੂਰ ਦਾ ਨੁਹਾਰ ਮੈਂ ਬਦਲਿਆ ਉਹ ਕੋਈ ਬਦਲ ਨਹੀਂ ਸਕਿਆ ਅਜੇ ਤੱਕ।
ਉਹਨਾਂ ਦਾ ਤਾਂ ਪੰਥ ਪਹਿਲੀ ਗੱਲ ਤਾਂ ਅੱਜ ਚੁਰਾਸੀ ਤੋਂ ਲੈ ਕੇ ਹੀ ਜਿਹੜਾ ਹੈਗਾ ਖਤਰੇ 'ਚ ਰਿਹਾ, ਖਾਲਿਸਤਾਨ ਦੀ ਮੰਗ ਰਹੀ ਹੈ, ਜਵਾਨੀ ਦਾ ਲਹੂ ਬਹੁਤ ਮਿੱਠਾ ਲੱਗਦਾ ਰਿਹਾ ਤੇ ਆਪਣੇ ਤੋਂ ਕਦੇ ਤੱਤੀ ਵਾ ਲੱਗੀ ਨਹੀਂ ਉਹਨਾਂ ਨੂੰ। ਤਾਂ ਬਹੁਤ ਕੁਝ ਮੈਂ ਇਲੈਕਸ਼ਨ ਦੌਰਾਨ ਬੋਲਿਆ ਹੈਗਾ, ਉਹ ਸਾਰਾ ਕੁਝ ਜਿਹੜਾ ਹੈਗਾ ਲੋਕਾਂ ਨੂੰ ਜਾਣਕਾਰੀ ਮਿਲੀ ਹੈ। ਤੇ ਇਸ ਕਰਕੇ ਇਹ ਗੱਲਾਂ ਜਿਹੜੀਆਂ ਕਹੀਆਂ ਜਾਣੀਆਂ, ਅਕਾਲੀਆਂ ਦੇ ਪੰਥ ਨੂੰ ਕਦੋਂ ਖਤਰਾ ਹੁੰਦਾ? ਜਦੋਂ ਸਰਕਾਰ ਨਹੀਂ ਹੁੰਦੀ। ਸਰਕਾਰ ਹੁੰਦੀ ਫਿਰ ਬੰਦੀ ਸਿੰਘ ਵੀ ਨਹੀਂ ਦੱਸਦੇ, ਫਿਰ ਪੰਥ ਨੂੰ ਵੀ ਕੋਈ ਖਤਰਾ ਨਹੀਂ ਹੈਗਾ, ਫਿਰ ਕਿਸਾਨ ਵੀ ਨਕਸਲੀ ਲੱਗਦੇ ਆ। ਤੇ ਅੱਜ ਨੇ ਅੱਜ ਸਾਡਾ ਸਭ ਕੁਝ ਹੈਗਾ ਪੂਰੇ ਪੂਰਾ ਜਿਹੜਾ ਹੈਗਾ ਬਚਾਉਣ ਦਾ ਠੇਕਾ ਲਿਆ ਹੋਇਆ। ਪਿੱਛੇ ਪਿੱਛੇ ਜੇ ਪੰਜਾਬ ਯਾਤਰਾ ਜਿਹੜੀ ਕੱਢੀ ਸੀ ਤੇ ਲੋਕਾਂ ਨੇ ਵਿਖਾਤਾ ਨਾ ਟਿਕਾਣਾ, ਤੇਰਾਂ ਪਰਸੈਂਟ ਤੇ ਲਿਆਤੇ ਆ। ਤੇ ਇਸ ਕਰਕੇ ਲੋਕ ਜਿਹੜੇ ਹੈਗੇ ਆ ਸਭ ਕੁਝ ਜਾਗਦੇ ਜਾਣਦੇ ਆ, ਕੋਈ ਇੱਥੇ ਪੰਥ ਨੂੰ ਖਤਰਾ ਨਹੀਂ, ਸਮੁੱਚੀ ਪੰਜਾਬੀਅਤ ਨੂੰ ਖਤਰਾ ਹੈ। ਹਰ ਕਿਹੜਾ ਹੈਗਾ ਜਿਹੜਾ ਆਮ ਆਦਮੀ ਉਹਨੂੰ ਖਤਰਾ ਹੈਗਾ। ਜਦੋਂ ਆਮ ਆਦਮੀ ਠੀਕ ਹੋਊਗਾ, ਜਦੋਂ ਪੰਜਾਬੀਅਤ ਬਚੂਗੀ, ਉਦੋਂ ਸਾਰੇ ਧਰਮ ਸੇਫ ਰਹਿਣਗੇ।
ਉਹਨਾਂ ਨੂੰ ਤਾਂ ਸ਼ਾਇਦ ਇਹਦਾ ਹੀ ਬੜਾ ਚਾਅ ਹੈ ਕਿ ਇੱਕ ਸੀਟ ਆ ਗਈ ਬਠਿੰਡੇ ਵਾਲੀ।
ਉਹ ਜਿਹੜੀਆਂ ਸਾਜ਼ਿਸ਼ਾਂ ਆਈ ਇਹਦੇ ਬਾਰੇ ਵਿਸਥਾਰ ਨਾਲ ਆਪਾਂ ਬਾਅਦ ਚ ਕਰਾਂਗੇ। ਸੀਟ ਕੋਈ ਨਹੀਂ ਆਈ, ਸੀਟ ਇਹਨਾਂ ਨੂੰ ਵੀ ਕੋਈ ਨਹੀਂ ਆਏਗੀ, ਠੀਕ ਹੈ। ਸਭ ਕੁਝ ਜਿਹੜਾ ਹੈਗਾ ਇੱਕ ਗੋਰਖ ਧੰਦਾ ਲੋਕਾਂ ਨੂੰ ਬਣਾ ਕੇ ਜਿਹੜਾ ਭੰਬਲ ਭੂਸੇ 'ਚ ਪਾ ਕੇ ਕੋਸ਼ਿਸ਼ ਕੀਤੀ ਹੈ, ਉਹਦੇ ਤੋਂ ਵੀ ਜਾਗੇ ਹੋਏ ਲੋਕਾਂ ਨੇ ਜਿਸ ਤਰ੍ਹਾਂ VOTING ਕੀਤੀ ਹੈ ਤੇ ਫਿਰ ਅਗਾਂਹ ਉਹਨੂੰ ਕਿਵੇਂ ਉਹਦੇ ਨਾਲ ਸਾਜ਼ਿਸ਼ਾਂ ਕੀਤੀਆਂ ਗਈਆਂ, ਇਹ ਅਗਲੀ ਗੱਲਬਾਤ ਵਿੱਚ ਕਰਾਂਗੇ।
ਅੱਛਾ, ਮੈਂ ਅੰਤ ਚ ਆਹੀ ਪੁੱਛਾਂਗਾ ਤੁਹਾਡੇ ਤੋਂ, ਜਿਹੜਾ ਅੱਜ ਦਾ ਯਾਦਗਾਰ ਸਮਾਗਮ ਸੀਗਾ ਘੱਲੂਘਾਰੇ ਦਿਵਸ ਨੂੰ ਲੈ ਕੇ, ਅਗਾਂਹ ਸਾਡੀਆਂ ਪੀੜ੍ਹੀਆਂ ਤੱਕ ਪਹੁੰਚਾਉਣ ਦਾ ਵੀ ਕੋਈ ਹੀਲਾ ਹੋਣਾ ਚਾਹੀਦਾ ਹੈ। ਨੌਜਵਾਨ ਅੱਜ ਮੈਂ ਅਸੀਂ ਇੱਥੇ ਹੀ ਵੇਖ ਲਈਏ, ਹੈਰੀਟੇਜ ਸਟਰੀਟ ਤੇ ਹੀ ਦੇਖ ਲਈਏ ਫਿਰਦੇ, ਉਹਨਾਂ ਨੂੰ ਨਹੀਂ ਪਤਾ ਕੀ ਵਾਪਰਿਆ ਸੀ, ਕੀ ਹੋਇਆ ਸੀਗਾ, ਉਹਨਾਂ ਤੱਕ ਪਹੁੰਚਾਉਣਾ ਪਹੁੰਚਾਇਆ ਵੀ ਜਾਣਾ ਚਾਹੀਦਾ।
ਦੇਖੋ, ਇੱਕ ਇਸ ਇਸ ਸੰਬੰਧ ਵਿੱਚ ਮੈਂ ਆਮ ਤੌਰ ਤੇ ਕਹਿੰਦਾ ਹੁੰਦਾ ਕਿ ਸਾਡੀ ਪੀੜ੍ਹੀ, ਮੈਂ ਔਰ ਮੇਰੇ ਨਾਲ ਦੇ ਲੋਕ ਔਰ ਮੈਥੋਂ ਵੱਡੇ ਜਿਹੜੇ ਉਮਰ ਦੇ ਲੋਕ ਜਿਹੜੇ ਜਿਉਂਦੇ ਆ, ਉਹ ਸਾਰੇ ਜ਼ਿੰਮੇਵਾਰ ਹੈ। ਅੱਜ ਜੇ ਸਾਡੀ ਨੌਜਵਾਨੀ ਗੁੰਮਰਾਹ ਹੈ ਜਾਂ ਜਾਣਕਾਰੀ ਨਹੀਂ ਹੈਗੀ ਹੈ, ਉਹਦੇ ਕਸੂਰਵਾਰ ਅਸੀਂ ਲੋਕ ਹੈ। ਅਸੀਂ ਉਹ ਚੀਜ਼ ਨਹੀਂ ਅੱਗੇ ਦੇ ਸਕੇ ਜੋ ਸਾਡੇ ਮਾਪੇ ਨੇ ਸਾਨੂੰ ਦਿੱਤੀ ਸੀ। ਅਸੀਂ ਅੱਜ ਇਸ ਪਵਿੱਤਰ ਜਗ੍ਹਾ ਨੂੰ ਇਹਦੀ ਸ਼ੇਪ ਹੀ ਬਦਲਤੀ। ਅੱਜ ਉਸ ਕੁਝ ਸਾਨੂੰ ਦੇਖਣ ਨੂੰ ਮਿਲ ਰਿਹਾ। ਇਹ ਕਲੇਮ ਕਰਦੇ ਆ ਬਾਦਲ ਕੇ, ਠੀਕ ਹੈ, ਵੀ ਅਸੀਂ ਕੀਤਾ ਹੋਇਆ, ਤੇ ਫਿਰ ਜਿਹੜਾ ਗੁਰੂਆਂ ਦਾ ਕੀਤਾ ਤਾਂ ਗਿਆ ਤੇ ਬਾਦਲਕਿਆਂ ਨੂੰ ਯਾਦ ਰੱਖੋ। ਇਹ ਚੀਜ਼ਾਂ ਜਿਹੜੀਆਂ ਹੈਗੀਆਂ, ਇਹ ਬਹੁਤ ਧੋਖੇ ਕੀਤੇ ਗਏ ਹੈ। ਤੇ ਆਹ ਜਮਾਤ ਜਿਹੜੀ ਸਾਡੀ ਖੜੀ ਹੈ, ਮੈਂ ਕਹਿ ਰਿਹਾ, ਇਹਨਾਂ ਨੇ ਬੇਸ਼ਰਮੀ ਨਾਲ ਡਰਦਿਆਂ ਹੋਇਆਂ ਆਪਣੀ ਜ਼ੁਬਾਨ ਨਹੀਂ ਖੋਲੀ, ਨਾ ਹੁਣ ਖੋਲ ਰਹੇ ਹੈ। ਤੋਂ ਮੇਰੇ ਵਰਗੇ ਤੇ ਅਕਾਲ ਪੁਰਖ ਦੀ ਕਿਰਪਾ ਹੈ, ਤੁਹਾਡੇ ਵਰਗਾ ਪੁੱਛ ਲੈਂਦਾ ਤੇ ਫਿਰ ਮੈਂ ਸੱਚ ਬੋਲ ਦਿੰਦਾ। ਪਿੱਛੇ ਜੇ ਕਿਸੇ ਨੇ ਅਖਬਾਰ ਬਾਰੇ ਪੁੱਛ ਲਿਆ ਸੀ ਜੀਤ ਬਾਰੇ ਮੈਥੋਂ ਵੀ ਇਸ ਤੱਕ ਬਹੁਤ ਧੱਕਾ ਹੋਇਆ, ਪਰ ਮੈਂ ਜੋ ਕਿਹਾ ਸੀ ਉਹ ਤੁਸੀਂ ਉੱਥੋਂ ਹੀ ਚੈੱਕ ਕਰ ਲਿਆ ਜੀ ਵੀ ਸੱਚ ਕਿੱਡੇ ਭੈੜੇ ਹੁੰਦੇ ਆ। ਉਹ ਸੱਚ ਬੋਲਣ ਦੀ ਕਿਰਪਾ ਕੋਈ ਪ੍ਰਮਾਤਮਾ ਨੇ ਮੇਰੇ ਤੇ ਕੀਤੀ ਹੈ। ਇਹ ਸਭ ਸਾਜ਼ਿਸ਼ਾਂ ਜਿਹੜੀਆਂ ਹੈਗੀਆਂ, ਸਮੇਂ ਦੀਆਂ ਸਰਕਾਰਾਂ ਨੇ ਵਾਰ-ਵਾਰ ਪਵਿੱਤਰ ਸਥਾਨਾਂ ਨੂੰ ਆਪਣੀ ਰਾਜਨੀਤੀ ਵਾਸਤੇ ਵਰਤਿਆ, ਜੋ ਕਿ ਬਿਲਕੁਲ ਨਿੰਦਣਯੋਗ ਹੈ। ਲੋਕ ਸਮਝਦੇ ਆਉਣ ਵਾਲੇ ਸਮੇਂ ਵਿੱਚ ਬਹੁਤ ਚੀਜ਼ਾਂ ਵੱਖਰੀਆਂ ਵੇਖਣ ਨੂੰ ਮਿਲਣਗੀਆਂ।
ਬਹੁਤ ਸ਼ੁਕਰੀਆ। ਬਿਲਕੁਲ ਸਾਡੇ ਨਾਲ ਸਰਦਾਰ ਬਲਵਿੰਦਰ ਸਿੰਘ ਸੇਖੋਂ, ਔਰ ਆਉਂਦੇ ਸਮੇਂ ਦੇ ਵਿੱਚ ਕੀ ਕੁਝ ਹੁੰਦਾ ਹੈ ਉਹ ਆਉਂਦਾ ਸਮਾਂ ਦੱਸੇਗਾ। ਬਣੇ ਰਹੋ one india punjabi ਤੇ।
Subscribe to One India channel and never miss an update.